ਪਿਛਲੇ ਕਈ ਮਹੀਨਿਆਂ ਤੋਂ ਸੂਬੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੀਆਂ ਪ੍ਰਾਈਵੇਟ ਟਰਾਂਸਪੋਰਟਰਾਂ ਦੀਆਂ 102 ਲਗਜ਼ਰੀ ਏਸੀ ਬੱਸਾਂ ਤੇ ਹਾਈ ਕੋਰਟ ਨੇ ਸ਼ਿਕੰਜਾ ਕੱਸ ਦਿੱਤਾ ਹੈ। ਸਿਰਫ punjab ਹੀ ਨਹੀਂ, ਇਹ ਬੱਸਾਂ punjab ਤੋਂ ਦੂਜੇ ਸੂਬਿਆਂ ਹਰਿਆਣਾ, ਦਿੱਲੀ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼ ਤੇ ਜੰਮੂ ਤੱਕ ਧੜੱਲੇ ਨਾਲ ਚੱਲ ਰਹੀਆਂ ਨੇ। ਗੌਰਤਲਬ ਹੈ ਕਿ punjab ਸਰਕਾਰ ਨੇ 2011 ਵਿੱਚ ਮੋਟਰ ਵਹੀਕਲ ਐਕਟ 1988 ਦੀਆਂ ਧਾਰਾਵਾਂ ਦੇ ਤਹਿਤ ਸਿਰਫ ਪੁਰਾਣੇ ਪ੍ਰਾਈਵੇਟ ਬੱਸ ਆਪਰੇਟਰਾਂ ਵੱਲੋਂ ਹੀ ਏਸੀ ਬੱਸਾਂ ਨੂੰ ਚਲਾਉਣ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਨੂੰ 2012 ਦੇ ਵਿੱਚ ਹਾਈ ਕੋਰਟ ਦੇ ਡਬਲ ਬੈਂਚ ਨੇ ਰੱਦ ਕਰ ਦਿੱਤਾ ਸੀ। ਇਸ ਤੋਂ ਬਾਅਦ punjab ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਸੀ। ਸੁਪਰੀਮ ਕੋਰਟ ਨੇ ਵੀ 2 ਅਗਸਤ 2016 ਨੂੰ ਆਪਣੇ ਫੈਸਲੇ ਵਿੱਚ ਹਾਈ ਕੋਰਟ ਦੇ 20 ਦਸੰਬਰ 2012 ਦੇ ਹੁਕਮਾਂ ਨੂੰ ਹੀ ਵੈਲਿਡ ਰੱਖਿਆ ਹੈ। punjab ਵਿੱਚ badal ਪਰਿਵਾਰ ਸਮੇਤ ਚੱਲ ਰਹੀਆਂ ਸਾਰੇ ਪ੍ਰਾਈਵੇਟ ਆਪਰੇਟਰਾਂ ਦੀਆਂ 73 ਏਸੀ ਲਗਜ਼ਰੀ ਬੱਸਾਂ ਚੰਡੀਗੜ੍ਹ ਵੱਲ ਜਾਂਦੀਆਂ ਨੇ, ਜਦਕਿ 29 ਏਸੀ ਬੱਸਾਂ ਦੂਜੇ ਰੂਟਾਂ ਨਾਲ ਹੋਰਨਾਂ ਸੂਬਿਆਂ ਵਿੱਚ ਜਾ ਰਹੀਆਂ ਨੇ। Bureau report, Spokesman TV.